ਧੰਨ ਧੰਨ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਦੀਆਂ ਸਮੁੱਚੀਆਂ ਸਿੱਖ ਜਨ ਅ, ਸੰਗਤਾਂ ਨੂੰ ਲੱਖ ਲੱਖ ਵਧਾਈਆਂ ਨੇ, ਕਿਉਂਕਿ ਮਨੁੱਖਤਾ ਨੂੰ ਜਗਤ ਨੂੰ ਤਾਰਨ ਵਾਸਤੇ ਜਦੋਂ ਬਹੁਤ ਵੱਡਾ ਕਲਯੁੱਗ ਦਾ ਹਨੇਰ ਸੀਗਾ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ ਤੇ ਉਹਨਾਂ ਨੇ ਜਗਤ ਨੂੰ ਤਾਰਨ ਵਾਸਤੇ ਆਪਣੇ ਅ, ਇਸ ਦੁਨੀਆ ਤੇ ਆਏ। ਤੇ ਮੈਂ ਸਮਝਦਾ ਕਿ ਉਹਨਾਂ ਦੀਆਂ ਬਾਣੀ, ਉਹਨਾਂ ਦੀ ਸਿੱਖਿਆਵਾਂ, ਉਹਨਾਂ ਦੀ ਯਾਤਰਾ ਪੂਰੀ ਦੁਨੀਆ ਨੂੰ ਉਹਨਾਂ ਨੇ ਤਾਰ ਕੇ ਸਿੱਧੇ ਪਾਸੇ ਲਾਇਆ, ਜ਼ੁਲਮ ਦੇ ਖਿਲਾਫ ਆਵਾਜ਼ ਚੱਕੀ। ਸਭ ਤੋਂ ਵੱਡੀ ਸਭ ਤੋਂ ਵੱਡੀ ਜੋ ਬਾਬਰ ਨੂੰ ਜਾਬਰ ਕਹਿ ਕੇ, ਉਸ ਟਾਈਮ ਕੋਈ ਜੁਰਤ ਨਹੀਂ ਕਰਦਾ, ਜਾ- ਜਾਬਰ ਕਹਿ ਕੇ ਉਹਨਾਂ ਨੇ ਉਸ ਦੀ ਜੋ ਜੋ ਉਹਦੀ ਦਹਿਸ਼ਤਗਰਦੀ ਸੀ, ਜੋ ਜ਼ੁਲਮ ਕਰ ਰਿਹਾ ਸੀ, ਉਸ ਨੂੰ ਠੱਲ੍ਹ ਪਾਈ ਗਈ। ਸੋ ਇਸ ਪਵਿੱਤਰ ਦਿਨ ਦੇ ਉੱਪਰ ਜਿਨ੍ਹਾਂ ਨੇ ਜਿਨ੍ਹਾਂ ਦੀ ਬਹੁਤ ਵੱਡੀ ਸਾਡੇ ਖਾਸ ਕਰ ਸਿੱਖ ਪਹਿਲੇ ਗੁਰੂ ਸਿੱਖਾਂ ਦੇ ਗੁਰੂ ਸੀਗੇ, ਉਹਨਾਂ ਦੀ ਇਸ ਪਵਿੱਤਰ ਦਿਨ ਉੱਪਰ ਸਾਨੂੰ ਸਾਰਿਆਂ ਨੂੰ ਇਹ ਪਰ ਪ੍ਰਣ ਕਰਨਾ ਚਾਹੀਦਾ ਵੀ ਸਮਾਜਿਕ ਕੁਰੀਤੀਆਂ ਨੂੰ ਧਰਮ ਦੀ ਜੋੜਨੇ ਜੋੜਨਾ ਚਾਹੀਦਾ, ਵੈਰ ਵਿਰੋਧ ਖਤਮ ਕਰਨਾ ਚਾਹੀਦਾ, ਸਮਾਜਿਕ ਕੁਰੀਤੀਆਂ ਦੂਰ ਕਰਨਾ ਚਾਹੀਦਾ ਤੇ ਧੰਨ ਧੰਨ ਸ਼੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਣੀ ਦੇ ਫਲਸਫੇ ਉੱਪਰ ਚੱਲ ਕੇ ਆਪਣੇ ਜੀਵਨ ਨੂੰ ਸਫਲ ਕਰਨਾ ਚਾਹੀਦਾ। ਮੈਂ ਸਾਰੀਆਂ ਖਾਸ ਕਰ mandigobindgarh ਛੇਵੀਂ ਪਾਤਸ਼ਾਹੀ ਗੁਰੂ ਸੰਗਤਾਂ ਨੂੰ, ਸਮੁੱਚੀ ਦੁਨੀਆ ਦੀ ਸੰਗਤਾਂ ਨੂੰ, ਹਾਂ ਹਲਕਾ ਅਮਲੋਹ ਦੀ ਸੰਗਤਾਂ ਨੂੰ ਇਸ ਗੱਲ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਪੇਸ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।